ਅੱਜ ਵਧੀਆ ਪਰਿਵਾਰ ਤੋਂ ਸਿਰਫ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤੇ, ਸਿੰਪਲ ਘਰੇਲੂ ਕੁੜੀਆਂ ਦੇ, ਵਧੀਆ ਪਰਿਵਾਰ ਤੋਂ ਆਂਗੇ। ਕੁੜੀਆਂ ਪੜ੍ਹੀਆਂ ਲਿਖੀਆਂ ਨੇ। ਜਿਸ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਹੁੰਦੇ ਹੋਣਗੇ, ਸਿਰਫ ਉਹੀ ਪਰਿਵਾਰ ਵਾਲੇ ਐਡ ਨੂੰ ਦੇਖ ਕੇ ਸਾਡੇ ਨਾਲ ਜੁੜਨ ਜੀ। ਰਿਸ਼ਤਾ ਪ੍ਰੋਫਾਈਲ ਨੰਬਰ ਦੱਸ ਕੇ ਹੀ ਤੁਹਾਨੂੰ ਮਿਲੇਗਾ। ਤੁਸੀਂ ਸਾਡੇ WhatsApp ਤੇ ਪ੍ਰੋਫਾਈਲ ਨੰਬਰ ਲਿਖ ਕੇ ਭੇਜਣਾ ਜੀ, ਉਸ ਤੋਂ ਬਾਅਦ ਤੁਹਾਨੂੰ ਰਿਸ਼ਤਾ ਦੇ ਦਿੱਤਾ ਜਾਏਗਾ ਪਰਿਵਾਰ ਵਾਲਿਆਂ ਦਾ ਡਾਟਾ ਤੇ ਨੰਬਰ ਸਮੇਤ। ਰਿਸ਼ਤਾ ਹੈਗਾ 670 ਨੰਬਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਉਮਰ 8/4/1999, ਹਾਈਟ 5'4 ਹੈ, ਪੜ੍ਹਾਈ ਗ੍ਰੈਜੂਏਸ਼ਨ ਪਾਸ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ, ਮੈਰਿਡ, ਪਰਿਵਾਰ ਖੇਤੀਬਾੜੀ ਵਾਲਾ ਗਾ। ਸਿੰਪਲ ਰਿਸ਼ਤਾ ਕਰਨ, ਸਿੰਪਲ ਜਿਹੜਾ ਵਿਆਹ ਕਰਨਾ ਜੀ, ਸਿੰਪਲ ਪਰਿਵਾਰ ਤੋਂ ਰਿਸ਼ਤਾ ਕੁੜੀ ਦਾ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ, ਜ਼ਮੀਨ ਨਾਲ ਥੋੜ੍ਹੀ ਘਣੀ ਜ਼ਰੂਰ ਆਉਂਦੀ ਹੋਵੇ, ਮੁੰਡਾ ਵਧੀਆ ਪ੍ਰਾਈਵੇਟ ਜੌਬ ਜਿਹੜੀ ਜ਼ਰੂਰ ਕਰਦਾ ਹੋਵੇ, ਮੁੰਡਾ ਸਾਊ ਸੁਭਾਅ ਦਾ ਹੋਵੇ ਜੀ। ਅਗਲਾ ਰਿਸ਼ਤਾ ਆਇਆ 671, ਫਿਰੋਜ਼ਪੁਰ ਤੋਂ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਉੱਪਲ, ਉਮਰ 25/2/1995, ਹਾਈਟ 5'6 ਹੈ, ਪੜ੍ਹਾਈ ਪਲੱਸ 2 ਪਾਸ ਹੈ ਕੇਵਲ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਦੋ ਭਰਾ, ਅਨਮੈਰਿਡ ਹੈ। ਰਿਸ਼ਤਾ ਚਾਹੀਦਾ, ਪਰਿਵਾਰ ਜੱਟ ਸਿੱਖ ਕਾਸਟ, ਜ਼ਮੀਨ 3 ਤੋਂ 5 ਕਿੱਲੇ ਤੱਕ ਹੋਵੇ, ਵਿਆਹ ਸਾਦਾ ਕਰਨਾ ਗਾ, ਮੁੰਡੇ ਦਾ ਕੰਮਕਾਰ ਆਪਣਾ ਆਪਦਾ ਖੁਦ ਦਾ ਹੋਵੇ, ਪਰਿਵਾਰ ਵੈਸ਼ਨੂੰ ਹੋਵੇ ਜੀ। ਰਿਸ਼ਤਾ ਗਾ ਇੱਕ ਅਗਲਾ ਰਿਸ਼ਤਾ 672 ਹੈ ਜੀ। ਇਹ ਰਿਸ਼ਤਾ ਕਪੂਰਥਲੇ ਜ਼ਿਲ੍ਹੇ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਹੇਅਰ, ਉਮਰ 13/4/2003 ਦਾ ਬੋਰਨ, ਹਾਈਟ 5'2 ਆ, ਪੜ੍ਹਾਈ ਲੜਕੀ ਦੀ ਗ੍ਰੈਜੂਏਸ਼ਨ ਪਾਸ। ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ, ਕੰਮ ਸਿਲਾਈ ਦਾ ਘਰ ਚ। ਰਿਸ਼ਤਾ ਜੱਟ ਸਿੱਖ ਪਰਿਵਾਰ ਹੋਵੇ, ਮੁੰਡੇ ਨੂੰ ਜ਼ਮੀਨ 5 ਤੋਂ 7 ਕਿੱਲੇ ਤੱਕ ਹੋਵੇ, ਰਿਸ਼ਤਾ ਸਿਰਫ ਸਿੰਪਲ ਪਰਿਵਾਰ ਤੋਂ ਹੋਵੇ ਤੇ ਵੈਸ਼ਨੂੰ ਹੋਵੇ ਸਾਰਾ ਪਰਿਵਾਰ, ਵਿਆਹ ਸਾਦਾ ਹੀ ਕਰਨਾ। ਅੱਜ ਦੇ ਰਿਸ਼ਤੇ ਸੀ ਘਰੇਲੂ ਖੇਤੀਬਾੜੀ ਵਾਲੀ, ਜਿਹੜੇ ਕਿ ਪਰਿਵਾਰਾਂ ਨਾਲ ਹੀ ਕਰਨਾ ਹੈਗਾ ਰਿਸ਼ਤੇ। ਅਗਲਾ ਰਿਸ਼ਤਾ ਹੈ 673। ਇਹ ਰਿਸ਼ਤਾ ਜਲੰਧਰ ਤੋਂ ਆ, ਖੱਤਰੀ ਕਾਸਟ ਹੈ ਕੁੜੀ ਦੀ, ਨਾਮ ਹੈ ਸਿਮਰਨਜੀਤ ਕੌਰ, ਉਮਰ 13/3/1998, ਹਾਈਟ 5'5 ਹੈ, ਪੜ੍ਹਾਈ ਪਲੱਸ 2 ਪਾਸ ਕੇਵਲ, ਕੰਮ ਘਰੇ ਫ੍ਰੀ ਹੈ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ ਆ, ਭੈਣ ਇੱਕ ਮੈਰਿਡ ਆ। ਰਿਸ਼ਤਾ ਜਨਰਲ ਜਾਂ BC caste 'ਚ ਹੋਵੇ, ਮੁੰਡੇ ਦਾ ਕੰਮਕਾਰ ਵਧੀਆ ਹੋਵੇ, ਨਸ਼ਾ ਰਹਿਤ ਹੋਵੇ, ਵਿਆਹ ਸਾਦਾ ਕਰਨਾ, ਕੁੜੀ ਸੋਹਣੀ ਸੁਨੱਖੀ ਆ। ਅਗਲਾ ਜਿਹੜਾ ਰਿਸ਼ਤਾ ਹੈ 674, ਇਹ ਰਿਸ਼ਤਾ ਫਰੀਦਕੋਟ ਜ਼ਿਲ੍ਹੇ ਤੋਂ ਆ, ਪਿੰਡ ਤੋਂ ਨਹੀਂ ਹੈਗਾ। ਕੁੜੀ ਦਾ ਰਿਸ਼ਤਾ ਹੈਗਾ, ਕਾਸਟ ਹੈ ਕੁੜੀ ਦੀ ਬਾਣੀਏ ਅਗਰਵਾਲ ਜੀ, ਨਾਮ ਹੈ ਸੰਜਨਾ ਕੁੜੀ ਦਾ, ਉਮਰ 4/8/2001, ਹਾਈਟ 5'4 ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਨਾਲ ਹੀ ਪਾਰਲਰ ਦਾ ਕੰਮ ਵਧੀਆ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਜਨਰਲ ਕਾਸਟ ਤੋਂ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਪਰਿਵਾਰ ਵੈਸ਼ਨੂੰ ਹੋਵੇ, ਸਿੰਪਲ ਵਿਆਹ ਕਰਨਾ। ਅੱਜ ਤੋਂ 2-2.5 ਮਹੀਨੇ ਪਹਿਲਾਂ ਵੀ ਇਹ ਕੁੜੀ ਦੀ ਅਸੀਂ ਐਡ ਲਾਈ ਸੀ ਦੋ ਵਾਰੀ, ਹਜੇ ਰਿਸ਼ਤਾ ਨਹੀਂ ਹੋਇਆ।
ਅਗਲਾ ਰਿਸ਼ਤਾ ਜੀ 675, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਸ਼ਤਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ 6/10/1999, ਹਾਈਟ 5'3 ਹੈ, ਪੜ੍ਹਾਈ ਬੀਕਾਮ ਹੈ, ਪਾਸ ਹੈ, ਕੰਮ ਕੰਪਿਊਟਰ ਜੌਬ ਪ੍ਰਾਈਵੇਟ ਸੈਂਟਰ 'ਚ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 7 ਕਿੱਲੇ ਤੱਕ ਲਾਜ਼ਮੀ ਹੋਵੇ, ਮੁੰਡਾ ਮੋਨਾ ਹੋਵੇ ਅਤੇ ਨਸ਼ਾ ਰਹਿਤ, ਵਿਆਹ ਵਧੀਆ ਕਰਨਾ ਜੀ। ਇਹ ਰਿਸ਼ਤਾ ਸੀ 675 ਨੰਬਰ। ਅਗਲਾ ਰਿਸ਼ਤਾ ਆਇਆ 676। ਇਹ ਰਿਸ਼ਤਾ ਮੋਹਾਲੀ ਤੋਂ ਰਿਸ਼ਤਾ ਗਾ, ਖਰੜ ਇਹਨਾਂ ਏਰੀਆ। ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ 28/2/2000 ਦਾ ਬੌਰਨ, ਕੱਦ 5'4 ਹੈ, ਪੜ੍ਹਾਈ ਗ੍ਰੈਜੂਏਸ਼ਨ ਪਾਸ ਹੈ, ਕੰਮ ਹੈ ਸਟਿਚਿੰਗ ਦਾ ਵਧੀਆ। ਹੁਣ ਘਰੇ ਲੜਕੀ ਫ੍ਰੀ ਹੈ, ਕੱਪੜਿਆਂ ਦਾ ਕੰਮ ਕਰਦੀ ਹੈ ਵਰਕ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਤੇ ਫਾਦਰ ਖੇਤੀਬਾੜੀ, ਭਰਾ ਪ੍ਰਾਈਵੇਟ ਜੌਬ। ਰਿਸ਼ਤਾ ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ ਤੇ ਜ਼ਮੀਨ 5 ਕਿੱਲੇ ਤੱਕ ਹੋਵੇ, ਵਧੀਆ ਪ੍ਰਾਈਵੇਟ ਜੌਬ ਹੋਵੇ। ਅਗਲਾ ਜਿਹੜਾ ਰਿਸ਼ਤਾ 677, ਜਿਹੜਾ 676 ਨੰਬਰ ਰਿਸ਼ਤਾ ਸੀ, ਇਹਨਾਂ ਨੂੰ ਸਿਰਫ ਮੋਨਾ ਮੋਨਾ ਮੁੰਡੇ ਦਾ ਰਿਸ਼ਤਾ ਹੀ ਚਾਹੀਦਾ ਜੀ, ਸਰਦਾਰ ਮੁੰਡਾ ਨਾ ਹੋਵੇ, ਮੋਨਾ ਹੀ ਹੋਵੇ। ਇਸ ਲਈ 676 ਲਈ ਸਪੈਸ਼ਲ ਹੈ ਜੀ, ਉਹੀ ਫੋਨ ਕਰਨ ਜਿਨ੍ਹਾਂ ਨਾਲ ਰਿਸ਼ਤਾ ਮੈਚ ਕਰਦਾ। ਅਗਲਾ ਰਿਸ਼ਤਾ ਆਇਆ 677, ਨਾਮ ਹੈ ਅਰਚਨਾ ਕੁੜੀ ਦਾ, ਕਾਸਟ ਹੈ ਅਰੋੜਾ ਸਿੱਖ, ਉਮਰ 3/2/1999, ਹਾਈਟ 5'5 ਆ, ਪੜ੍ਹਾਈ ਬੀਕਾਮ, ਕੰਮ ਘਰੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਆ, ਫ੍ਰੀ ਆ। ਪਰਿਵਾਰ ਫੈਮਿਲੀ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ, ਇੱਕ ਭੈਣ ਤੇ ਇੱਕ ਭਰਾ। ਫੈਮਿਲੀ 'ਚ ਆਪਣਾ ਬਿਜ਼ਨਸ ਹੈ ਇਹਨਾਂ ਦਾ। ਜ਼ਿਲ੍ਹਾ ਫਤਿਹਗੜ੍ਹ ਹੈ ਕੁੜੀ ਦਾ। ਰਿਸ਼ਤਾ ਮੁੰਡੇ ਦੀ ਕਾਸਟ ਜਨਰਲ ਕੈਟਾਗਰੀ ਹੋਵੇ, ਵਧੀਆ ਪਰਿਵਾਰ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਮੁੰਡਾ ਮੋਨਾ ਹੀ ਹੋਵੇ, ਮੁੰਡਾ ਸਰਦਾਰ ਨਾ ਹੋਵੇ। ਧਿਆਨ ਰੱਖਿਓ ਜੀ, ਇਹ ਗੱਲ ਨੋਟ ਰੱਖਿਓ। ਅਗਲਾ ਨੈਕਸਟ ਲਾਸਟ ਰਿਸ਼ਤਾ 678, ਨਾਮ ਕੌਰ, ਕਾਸਟ ਹੈ ਖੱਤਰੀ ਸਿੱਖ, ਜ਼ਿਲ੍ਹਾ ਜਲੰਧਰ ਹੈ, ਉਮਰ 27/2/1998, ਹਾਈਟ 5'6 ਹੈ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਹੁਣ ਪੜ੍ਹਾਈ ਕਰਕੇ ਫ੍ਰੀ ਹੈ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ। ਰਿਸ਼ਤਾ ਚਾਹੇ ਮੁੰਡਾ ਕਿਹੜੀ ਮਰਜ਼ੀ ਕੰਟਰੀ ਗਿਆ ਹੋਵੇ, ਜਿਵੇਂ ਕਿ ਕੈਨੇਡਾ, USA, Australia, New Zealand. ਇਹ ਕਹਿੰਦੇ ਵੀ ਰਿਸ਼ਤਾ ਚਾਹੇ ਫੋਰਨ ਤੋਂ ਹੋਵੇ, ਐਨੀ ਕੰਟਰੀ, ਜਾਂ ਫਿਰ ਮੁੰਡੇ ਦਾ ਆਪਣਾ ਬਿਜ਼ਨਸ ਹੋਵੇ ਪੰਜਾਬ ਵਧੀਆ, ਮੁੰਡੇ ਦਾ ਆਪਦਾ ਵਧੀਆ ਕਾਰੋਬਾਰ ਹੋਵੇ, ਜਾਂ ਫਿਰ ਜੀ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ ਤੇ ਘਰ ਦਾ ਸਾਰਾ ਕੰਮ ਆਉਂਦਾ ਹੈਗਾ। ਲੜਕੀ ਦੀ ਪੜ੍ਹਾਈ ਬੀਐਸਸੀ ਨਰਸਿੰਗ ਕਰੀ ਹੋਈ ਹੈ ਜੀ। ਇਹ ਪੰਜਾਬ ਰਹਿੰਦੇ ਮੁੰਡੇ ਨਾਲ ਰਿਸ਼ਤਾ ਕਰ ਦੇਣਗੇ, ਜੇਕਰ ਵਧੀਆ ਮੁੰਡੇ ਨੂੰ ਜ਼ਮੀਨ 10 ਕਿੱਲੇ ਤੋਂ ਉੱਪਰ ਆਉਂਦੀ ਹੋਵੇ, ਜਾਂ ਫਿਰ ਮੁੰਡਾ ਜੀ ਕੈਨੇਡਾ ਪੀਆਰ ਹੋਵੇ, 5 ਕੁ ਕਿੱਲੇ ਤੱਕ ਜ਼ਮੀਨ ਹੋਵੇ। ਇਹ ਲਾਸਟ ਰਿਸ਼ਤਾ ਸੀ ਜੀ। ਆਪਸ਼ਨ ਇਹਨਾਂ ਨੇ ਤਿੰਨ ਚਾਰ ਦੱਸੀਆਂ ਨੇ, ਜਿਹਦੇ ਨਾਲ ਮੈਚ ਕਰਦੀ ਹੋਊਗੀ ਰਿਸ਼ਤਾ ਇਹ ਪਰਿਵਾਰ ਵਾਲਿਆਂ ਨੂੰ ਦੇ ਦਿੱਤਾ ਜਾਵੇਗਾ। ਅੱਜ ਦੇ ਰਿਸ਼ਤੇ ਸਿਰਫ ਘਰੇਲੂ ਕੁੜੀਆਂ ਦੇ ਹੀ ਸੀਗੇ, ਬਾਹਰ ਵਾਲਾ ਕੋਈ ਨਹੀਂ ਹੈਗਾ ਗਾ। ਜਿਵੇਂ ਕੋਈ ਕੋਈ ਕੁੜੀ ਵਾਲੇ ਐਡ ਲਗਵਾ ਦਿੰਦੇ ਆ ਵੀ ਸਾਡੀ ਕੁੜੀ ਕੈਨੇਡਾ ਗਈ ਹੋਈ ਆ, ਆਸਟ੍ਰੇਲੀਆ, ਨਿਊਜ਼ੀਲੈਂਡ ਗਈ ਹੋਈ ਆ। ਜਿਵੇਂ ਕਿ ਅਸੀਂ ਕਹਿ ਦਿੰਦੇ ਆ ਵੀ ਘਰੇਲੂ ਰਿਸ਼ਤੇ ਪੰਜਾਬ ਤੋਂ ਤੇ ਵਿਦੇਸ਼ ਤੋਂ ਨੋਟ ਕਰੋ। ਅੱਜ ਦੇ ਸਿਰਫ ਰਿਸ਼ਤੇ ਘਰੇਲੂ ਕੁੜੀਆਂ ਦੇ ਸੀ ਸਿਰਫ।
ਜਿਸੇ ਪਰਿਵਾਰ ਨਾਲ ਰਿਸ਼ਤੇ ਇਹ ਮੈਚ ਹੁੰਦੇ ਆ, ਸਿਰਫ ਉਹੀ ਸੰਪਰਕ ਕਰਿਓ ਜੀ। ਪਹਿਲਾਂ ਵੀ ਬਹੁਤ ਸਾਰੇ ਸਾਡੇ ਕੋਲ ਡਾਟੇ ਆਏ ਹੋਏ ਆ, ਅਸੀਂ ਆਪ ਖੁਦ ਵੀ ਮੈਚ ਕਰਕੇ ਪਰਿਵਾਰ ਵਾਲਿਆਂ ਨੂੰ ਰਿਸ਼ਤੇ ਦੇ ਰਹੇ ਆਂਗੇ। ਚੈਨਲ ਰਾਹੀਂ ਰਿਸ਼ਤੇ ਹੋ ਵੀ ਬਹੁਤ ਰਹੇ ਹੈਗੇ। ਤੁਸੀਂ ਵੀ ਆਪਦੇ ਰਿਸ਼ਤੇ ਦੀ ਘਰ ਬੈਠ ਕੇ ਐਡ ਲਗਵਾ ਸਕਦੇ ਹੋ। ਐਡ ਫੀਸ ਸਿਰਫ ਇੱਕ ਵਾਰ ਹੁੰਦੀ ਆ, ਬਾਰ-ਬਾਰ ਫੀਸ ਨਹੀਂ ਹੁੰਦੀ ਜੀ। ਬਹੁਤ ਪਰਿਵਾਰ ਵਾਲਿਆਂ ਨੂੰ ਮੈਸੇਜ ਕਰਕੇ ਵੀ ਜਵਾਬ ਦਿੰਨੇ ਆਂਗੇ। ਕੁੜੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਆ, ਅਸੀਂ ਫੀਸ ਨਹੀਂ ਲੈਂਦੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ। ਬਾਕੀ ਜਿਨ੍ਹਾਂ ਜਿਨ੍ਹਾਂ ਦੇ ਰਿਸ਼ਤੇ ਹੋਏ ਹੈਗੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡਾ ਰਿਸ਼ਤਾ ਹੋ ਗਿਆ, ਦੁਬਾਰਾ ਐਡ ਨਾ ਲਗਾਓ। ਧੰਨਵਾਦ ਜੀ।